ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ The TV NRI, ਮੈਂ ਪੰਜਾਬ ਸਿੰਘ ਕਾਹਲੋਂ। ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਜੀ ਇਤਿਹਾਸ ਤੇ ਤਵਾਰੀਖ। ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਜੋ ਘਟਨਾਵਾਂ ਹੋਈਆਂ, ਉਹਦੀ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਚਰਨਾਂ ਦੇ ਵਿੱਚ ਰੱਖਦੇ ਹਾਂ ਜੀ। ਉਮੀਦ ਕਰਦੇ ਹਾਂ ਤੁਸੀਂ ਪਸੰਦ ਕਰਦੇ ਹੋਵੋਗੇ। ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਣ ਦੀ ਖੇਚਲਾ ਜ਼ਰੂਰ ਕਰਿਆ ਕਰੋ ਜੀ। ਅੱਜ 5 ਮਈ ਹੈ। ਅੱਜ ਦੇ ਦਿਨ ਦੀਆਂ ਘਟਨਾਵਾਂ ਦੇ ਉੱਤੇ ਆਪਾਂ ਗੱਲਬਾਤ ਕਰਦੇ ਹਾਂ। ਸਿੱਖ ਫੌਜ ਦੇ ਇੱਕ ਅਹਿਮ ਜਰਨੈਲ ਜਿਹਦਾ ਨਾਂ ਸੀ ਜੱਸਾ ਸਿੰਘ ਰਾਮਗੜ੍ਹੀਆ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦਾ ਜਨਮ ਸਰਦਾਰ ਹਰਦਾਸ ਸਿੰਘ ਦੇ ਘਰ 5 ਮਈ 1723 ਦੇ ਦਿਨ ਹੋਇਆ ਸੀ। ਸਰਦਾਰ ਜੱਸਾ ਸਿੰਘ ਜਰਨੈਲ ਨੰਦ ਸਿੰਘ ਸਾਂਝਰਾਂ ਦੀ ਮੌਤ ਪਿੱਛੋਂ ਉਸ ਮਿਸਲ ਦੇ ਮੁਖੀ ਬਣੇ ਸਨ। ਆਪ ਜੀ ਨੇ ਕਿਲ੍ਹਾ ਰਾਮਰਾਣੀ ਬਣਵਾਇਆ ਤੇ ਇਹਦੀ ਸੇਵਾ ਸੰਭਾਲ ਜਿਹੜੀ ਸੀ, ਉਹ ਸਾਰੀ ਬਹੁਤ ਵਧੀਆ ਤਰੀਕੇ ਦੇ ਨਾਲ ਕੀਤੀ। ਇਸ ਕਿਲ੍ਹੇ ਨੂੰ ਬਾਅਦ ਦੇ ਵਿੱਚ ਕਿਲ੍ਹਾ ਰਾਮਗੜ੍ਹ ਵੀ ਕਹਿੰਦੇ ਸਨ। ਇਸ ਕਰਕੇ ਇਹਨਾਂ ਦੀ ਮਿਸਲ ਦਾ ਨਾਮ ਜਿਹੜਾ ਸੀ, ਉਹ ਰਾਮਗੜ੍ਹੀਆ ਮਿਸਲ ਪੈ ਗਿਆ ਸੀ। ਸਰਦਾਰ ਜੱਸਾ ਸਿੰਘ ਨੇ ਇਹ ਬਹੁਤ ਵੱਡੀ ਰਿਆਸਤ ਕਾਇਮ ਕੀਤੀ ਸੀ। ਆਪ 1803 ਦੇ ਵਿੱਚ ਚੜ੍ਹਾਈ ਕਰ ਗਏ ਅਤੇ ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਸ ਰਿਆਸਤ ਦੇ ਉੱਤੇ ਕਬਜ਼ਾ ਕਰ ਲਿਆ ਸੀ। ਲਾਹੌਰ ਤੋਂ ਬਾਅਦ ਰਣਜੀਤ ਸਿੰਘ ਨੇ ਤਕਰੀਬਨ ਸਾਰੇ ਪੰਜਾਬ ਤੇ ਕਬਜ਼ਾ ਕਰ ਲਿਆ ਸੀ। 1809 ਵਿੱਚ ਅੰਗਰੇਜ਼ਾਂ ਦੇ ਨਾਲ ਅੰਮ੍ਰਿਤਸਰ ਦਾ ਅਹਿਦਨਾਮਾ ਕਰਨ ਤੋਂ ਪਹਿਲਾਂ ਰਣਜੀਤ ਸਿੰਘ ਨੇ ਸ਼ੇਖੂਪੁਰਾ ਤੇ ਕਾਂਗੜਾ ਵੀ 20 ਅਗਸਤ ਨੂੰ 1808 ਨੂੰ ਕਬਜ਼ੇ ਦੇ ਵਿੱਚ ਲੈ ਲਏ ਸਨ। ਇਸ ਅਹਿਦਨਾਮੇ ਦੇ ਮਗਰੋਂ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਦੇ ਵਿਚਕਾਰ ਦਰਿਆ ਸਤਲੁਜ ਨੂੰ ਹੱਦ ਮੰਨ ਲਿਆ ਗਿਆ। ਇਸ ਮਗਰੋਂ ਰਣਜੀਤ ਸਿੰਘ ਨੇ ਪੱਛਮ ਵੱਲ ਮੂੰਹ ਕਰ ਲਿਆ। ਉਸਨੇ ਜਨਵਰੀ 1810 ਵਿੱਚ ਗੁਜਰਾਤ ਤੇ ਖੁਸ਼ਾਬ, ਫਰਵਰੀ 1810 ਵਿੱਚ ਸਾਹੀਵਾਲ ਤੇ ਜੂਨ 1810 ਵਿੱਚ ਹੱਲੋਵਾਲ ਤੇ ਡੋਡਾ ਤੇ ਵਜ਼ੀਰਾਬਾਦ ਦੇ ਉੱਤੇ ਕਬਜ਼ਾ ਕਰ ਲਿਆ। ਨਵੰਬਰ 1810 ਨੂੰ ਆਉਂਦਿਆਂ ਆਉਂਦਿਆਂ, ਨਵੰਬਰ 1810 ਆਉਂਦਿਆਂ ਆਉਂਦਿਆਂ ਮਹਾਰਾਜਾ ਰਣਜੀਤ ਸਿੰਘ ਜਿਹੜਾ ਸੀ, ਉਹਨਾਂ ਦਾ ਜਿਹੜਾ ਕਬਜ਼ਾ ਸੀ, ਉਹ ਡਸਕਾ ਜਿਹੜਾ ਇੱਕ ਇਲਾਕਾ, ਉਹਦੇ ਉੱਤੇ ਹੋ ਚੁੱਕਿਆ ਸੀ। 1811 ਵਿੱਚ ਸਿੰਘਪੁਰੀਆ ਤੇ ਨਕਈ ਮਿਸਲਾਂ ਦੇ ਕਈ ਇਲਾਕਿਆਂ ਦੇ ਉੱਤੇ ਕਬਜ਼ਾ ਹੋ ਚੁੱਕਿਆ ਸੀ। ਹੱਲੋਵਾਲ ਤੇ ਡੋਡਾ, ਵਜ਼ੀਰਾਬਾਦ ਅਤੇ ਨਵੰਬਰ 1810 ਵਿੱਚ ਡਸਕਾ ਤੇ ਕਬਜ਼ਾ ਕਰ ਲਿਆ। ਉਸਨੇ 1811 ਵਿੱਚ ਸਿੰਘਪੁਰੀਆ ਤੇ ਨਕਈ ਮਿਸਲਾਂ ਦੇ ਚਨਾਬ ਦੁਆਬ ਵਿਚਾਲੇ ਇਲਾਕਿਆਂ ਨੂੰ ਵੀ ਖੋਹ ਲਿਆ। 1813 ਵਿੱਚ ਜਿਹੜਾ ਅਟਕ ਦਰਿਆ ਆ, ਉਹਦੇ ਉੱਤੇ ਕਬਜ਼ਾ ਕਰ ਲਿਆ ਗਿਆ ਉੱਧਰ ਉਸ ਇਲਾਕੇ ਦੇ ਉੱਤੇ। ਸਤੰਬਰ 1815 ਵਿੱਚ ਜੋਧ ਸਿੰਘ ਰਾਮਗੜ੍ਹੀਆ ਦਾ ਇਲਾਕਾ, 1818 ਵਿੱਚ ਝੰਗ ਅਤੇ ਨਵੰਬਰ 1818 ਵਿੱਚ ਹੀ ਮੁਲਤਾਨ ਦਾ ਅੱਧ ਪਚੱਧਾ ਕਬਜ਼ਾ ਉਹਦੇ ਕੋਲ ਹੋ ਚੁੱਕਿਆ ਸੀ, ਮਹਾਰਾਜਾ ਰਣਜੀਤ ਸਿੰਘ ਕੋਲ। ਇਸ ਮਗਰੋਂ ਜੁਲਾਈ 1819 ਵਿੱਚ ਕਸ਼ਮੀਰ, 1821 ਵਿੱਚ ਮਨਕੇਰਾ ਅਤੇ 1824 ਵਿੱਚ ਨੌਸ਼ਹਿਰਾ ਵੀ ਉਸਨੇ ਆਪਣੀ ਰਿਆਸਤ ਦੇ ਵਿੱਚ ਮਿਲਾ ਲਿਆ ਸੀ। ਯਾਨੀ ਦਰਿਆ ਸਿੰਧ ਤੋਂ ਦਰਿਆ ਸਤਲੁਜ ਤੱਕ ਕਪੂਰਥਲਾ ਰਿਆਸਤ ਨੂੰ ਛੱਡ ਕੇ ਸਾਰਾ ਇਲਾਕਾ ਰਣਜੀਤ ਸਿੰਘ ਦੀ ਰਿਆਸਤ ਦਾ ਹਿੱਸਾ ਬਣ ਚੁੱਕਾ ਸੀ। ਇੰਜ ਹੀ ਪਹਾੜਾਂ ਵੱਲ ਜੰਮੂ, ਕਾਂਗੜਾ, ਅਖਨੂਰ, ਭਿੰਬਰ, ਲਖਨਪੁਰ, ਨੂਰਪੁਰ, ਗੁਲੇਰ, ਸੀਬਾ, ਕੋਟਲਾ, ਜਸਵਾਨ, ਦਤਾਰਪੁਰ, ਇਹ ਵੀ ਉਸਦੀ ਹਕੂਮਤ ਦਾ ਹਿੱਸਾ ਬਣ ਚੁੱਕੇ ਸਨ। ਰਣਜੀਤ ਸਿੰਘ ਨੇ ਸਿੱਖ ਮਿਸਲਾਂ ਮੁਗਲਾਂ, ਬਲੋਚਾਂ, ਅਫਗਾਨਾਂ, ਡੋਗਰਿਆਂ ਤੇ ਪਹਾੜੀ ਰਾਜਪੂਤਾਂ ਤੋਂ ਰਿਆਸਤਾਂ ਖੋਹ ਕੇ ਆਪਣੇ ਥੱਲੇ ਕਰ ਲਈਆਂ ਸਨ। 1824 ਤੋਂ ਮਗਰੋਂ ਡੇਰਾ ਇਸਮਾਇਲ ਖਾਨ ਵੀ, ਇਹਦੇ ਉੱਤੇ ਵੀ ਕਬਜ਼ਾ ਹੋ ਗਿਆ ਸੀ। 1831 ਨੂੰ ਉਸਨੇ ਇਹਦੇ ਉੱਤੇ ਕਬਜ਼ਾ ਕਰ ਲਿਆ ਪੂਰੇ ਤਰੀਕੇ ਦੇ ਨਾਲ। ਹੁਣ ਉਸਨੇ ਕਾਬਲ ਵੱਲ ਮੂੰਹ ਕਰ ਲਿਆ ਸੀ। ਇਸ ਰਸਤੇ ਦੀ ਸਭ ਤੋਂ ਜਿਹੜੀ ਅਹਿਮ ਜਿੱਤ ਪਿਸ਼ਾਵਰ ਸੀ, ਜਿਸ ਤੇ ਹਰੀ ਸਿੰਘ ਨਲਵਾ ਨੇ ਬਹੁਤ ਘਮਸਾਨ ਦੀ ਜੰਗ ਮਗਰੋਂ ਆਖਰ 5 ਮਈ 1834 ਨੂੰ ਕਬਜ਼ਾ ਕਰ ਲਿਆ। ਅੱਜ ਦੇ ਦਿਨ ਜਿਹੜਾ ਸੀ ਉਹ ਕਬਜ਼ਾ ਕਰ ਲਿਆ ਗਿਆ। 1947 ਵਿੱਚ ਜਦ ਭਾਰਤ ਤੇ ਪਾਕਿਸਤਾਨ ਮੁਲਕ ਕਾਇਮ ਕੀਤੇ ਗਏ, ਤਾਂ ਉਸ ਵੇਲੇ ਪੰਜਾਬ ਖਿੱਤੇ ਵਿੱਚ ਪਟਿਆਲਾ, ਕਪੂਰਥਲਾ, ਜੀਂਦ, ਫਰੀਦਕੋਟ, ਨਾਭਾ, ਕਲਸੀਆਂ ਦੀਆਂ ਸਿੱਖ ਰਿਆਸਤਾਂ ਅਤੇ ਮਲੇਰਕੋਟਲਾ ਦੀ ਮੁਸਲਮਾਨ ਰਿਆਸਤ ਅਤੇ ਪਹਾੜੀ ਹਿੰਦੂ ਰਿਆਸਤਾਂ ਕਾਇਮ ਸਨ। ਉਸ ਟਾਈਮ ਤੱਕ ਇਹ ਰਿਆਸਤਾਂ ਸਨ, ਇੱਕ ਵੱਖਰਾ ਦੇਸ਼ ਵਜੋਂ ਕਾਇਮ ਸਨ। 5 ਮਈ 1948 ਦੇ ਦਿਨ ਭਾਰਤ ਸਰਕਾਰ ਨੇ ਇਹਨਾਂ ਨਾਲ ਸਮਝੌਤਾ ਕਰਕੇ ਇਹਨਾਂ ਨੂੰ Patiala and East Punjab Union, ਜਿਸ ਦੇ ਪਹਿਲੇ ਹਰਫ ਮਿਲਾ ਕੇ ਪੈਪਸੂ ਨਾਂ ਰੱਖਿਆ ਗਿਆ, ਕਾਇਮ ਕਰ ਦਿੱਤਾ। ਯਾਦਵਿੰਦਰ ਸਿੰਘ ਰਾਜਾ ਪਟਿਆਲਾ ਨੂੰ ਇਸ ਦਾ ਰਾਜ ਪ੍ਰਮੁੱਖ ਯਾਨੀ ਕਿ ਗਵਰਨਰ ਬਣਾਇਆ ਗਿਆ। ਮਗਰੋਂ 1 ਨਵੰਬਰ 1956 ਦੇ ਦਿਨ ਇਸ ਨੂੰ ਪੰਜਾਬ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਮਸ਼ਹੂਰ ਖਾੜਕੂ ਸੁਖਦੇਵ ਸਿੰਘ ਸਖੀਰਾ ਨੂੰ ਆਪਸੀ ਦੁਸ਼ਮਣੀ ਦੀ ਸਾਜ਼ਿਸ਼ ਹੇਠ 5 ਮਈ 1986 ਦੇ ਦਿਨ ਸ਼ਹੀਦ ਕਰ ਦਿੱਤਾ ਗਿਆ। ਮਗਰੋਂ ਉਸਦੇ ਸਾਥੀ ਵੰਸ਼ ਸਿੰਘ ਸਖੀਰਾ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇੱਕ ਸੋਮੇ ਮੁਤਾਬਕ ਸਖੀਰਾ ਦਾ ਕਤਲ ਦਾ ਹੁਕਮ ਡੇਰਾ ਚੌਂਕ ਮਹਿਤਾ ਵਿੱਚੋਂ ਦਿੱਤਾ ਗਿਆ ਸੀ। ਇੱਕ ਹੋਰ ਸੋਮੇ ਮੁਤਾਬਕ ਉਸ ਨੂੰ ਗੁਰਨਾਮ ਸਿੰਘ ਬੰਡਾਲਾ ਉਰਫ ਜਲਾਦ ਨੇ ਜਨਰਲ ਲਾਲ ਸਿੰਘ ਦੇ ਕਹਿਣ ਤੇ ਗੋਲੀ ਮਾਰੀ ਸੀ। ਕਿਤਾਬ ਡਾਕਟਰ ਹਰਜਿੰਦਰ ਸਿੰਘ ਦਲਗੀਰ। 5 ਮਈ 1987 ਦੇ ਦਿਨ ਪੰਜਾਬ ਪੁਲਿਸ ਨੇ ਸੁਖਦੇਵ ਸਿੰਘ ਵੇਰਕਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 5 ਮਈ 1987 ਦੇ ਦਿਨ ਪੁਲਿਸ ਨੇ ਸੁਖਦੇਵ ਸਿੰਘ ਪੁੱਤਰ ਦੇਸਾ ਸਿੰਘ ਵਾਸੀ ਚੱਕ ਸਿਕੰਦਰ ਨੇੜੇ ਰਾਮਦਾਸ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 5 ਮਈ 1988 ਦੇ ਦਿਨ ਪੁਲਿਸ ਨੇ ਪ੍ਰਗਟ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਬਹਿਲਾ ਤਰਨਤਾਰਨ ਅਤੇ ਜਦਰਾਜ ਸਿੰਘ ਬਿੱਟੂ ਵਾਸੀ ਲੋਪੋਕੇ ਅੰਮ੍ਰਿਤਸਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 5 ਮਈ ਨੂੰ ਹੀ 1989 ਨੂੰ ਪੰਜਾਬ ਪੁਲਿਸ ਨੇ ਜਰਨੈਲ ਸਿੰਘ ਵਾਸੀ ਗਵੱਦੀ ਲੁਧਿਆਣਾ ਅਤੇ ਪਰਮਜੀਤ ਸਿੰਘ ਪੰਮਾ ਵਾਸੀ ਬੀਰ ਮੰਡ ਜਲੰਧਰ, ਇਹਨਾਂ ਨੂੰ ਵੀ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 5 ਮਈ 1990 ਦੇ ਦਿਨ ਪੰਜਾਬ ਪੁਲਿਸ ਨੇ ਦਿਲਬਾਗ ਸਿੰਘ ਬੱਬਰ ਉਰਫ ਬਾਗਾ ਵਾਸੀ ਮਹਿਮੂਦਪੁਰਾ ਅੰਮ੍ਰਿਤਸਰ ਤੇ ਗੁਰਮੇਲ ਸਿੰਘ ਪੰਮਾ ਬੱਬਰ ਵਾਸੀ ਮਨਸੂਰਵਾਲ ਫਿਰੋਜ਼ਪੁਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 5 ਮਈ 1992 ਦੇ ਦਿਨ ਪੰਜਾਬ ਪੁਲਿਸ ਨੇ ਯੂਪੀ ਵਿੱਚ ਜਾ ਕੇ ਯਾਦਵਿੰਦਰ ਸਿੰਘ ਯਾਦੂ ਅਤੇ ਇੱਕ ਹੋਰ ਸਿੱਖ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਪਿਆਰਾ ਸਿੰਘ ਫੌਜੀ ਸਿਮਲਾਪੁਰੀ ਲੁਧਿਆਣਾ ਨੂੰ ਪੁਲਿਸ ਨੇ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਬਲਵਿੰਦਰ ਸਿੰਘ ਉਰਫ ਸੁਖਦੇਵ ਸਿੰਘ ਵਾਸੀ ਕੰਡੇ ਰੋੜੀ ਜ਼ਿਲ੍ਹਾ ਕਾਂਗੜਾ ਹਿਮਾਚਲ ਨੂੰ ਵੀ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 5 ਮਈ 1993 ਦਿਨ ਪੁਲਿਸ ਨੇ ਸੁਖਵਿੰਦਰ ਸਿੰਘ ਪੁੱਤਰ ਨਿਰੰਜਨ ਸਿੰਘ ਵਾਸੀ ਪਿੰਡ ਚੌਰਾ ਨੇੜੇ ਡੇਰਾ ਬਾਬਾ ਨਾਨਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਜੀ। 5 ਮਈ 2022 ਦੇ ਦਿਨ ਇੱਕ ਅਦਾਲਤ ਨੇ ਪੰਜਾਬ ਦੇ ਵਜ਼ੀਰ ਤੋਤਾ ਸਿੰਘ ਨੂੰ ਆਪਣੇ ਅਹੁਦੇ ਅਤੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਦੇ ਕੇਸ ਵਿੱਚ 1 ਸਾਲ ਦੀ ਕੈਦ ਸੁਣਾਈ। ਸਤਿ ਸ੍ਰੀ ਅਕਾਲ ਜੀ, ਧੰਨਵਾਦ।